ਇਸ ਵੀਡੀਓ ਦੇ ਵਿੱਚ ਟਰੈਕਟਰ ਦੇ ਸਟੀਅਰਿੰਗ ਤੇ ਜਿਹੜਾ ਬੰਦਾ ਬੈਠਾ ਹੈ, ਉਹ ਹੈ ਕੇਂਦਰੀ ਮੰਤਰੀ ਤੋਖਨ ਸਾਹੂ। ਤੋਖਨ ਸਾਹੂ ਨੇ ਖੇਤਾਂ ਦੇ ਵਿੱਚ ਜਾ ਕੇ ਟਰੈਕਟਰ ਚਲਾਇਆ ਅਤੇ ਆ ਪਰਾਲੀ ਦੇ ਜਿਹੜੇ ਹੈਗੇ ਆ ਉਹ ਗੰਢਾਂ ਜਿਹਨੂੰ ਕਹਿ ਸਕਦੇ ਆ ਜਾਂ ਬੰਡਲ ਹੈਗੇ ਆ, ਉਹ ਬਣਾਏ ਆ ਅਤੇ ਕਿਸਾਨਾਂ ਨੂੰ ਕਿਹਾ ਕਿ ਖੇਤਾਂ ਦੇ ਵਿੱਚ ਪਰਾਲੀ ਜਿਹੜੀ ਆ ਉਹ ਨਾ ਸਾੜੋ, ਇਸ ਤਰੀਕੇ ਦੇ ਨਾਲ ਉਹਨਾਂ ਦੇ ਬੰਡਲ ਬਣਾਓ, ਗੰਢਾਂ ਬਣਾਓ। ਪਰ ਦੂਜੇ ਪਾਸੇ ਹੁਣ ਜੋ ਕਿਸਾਨਾਂ ਦਾ ਦਰਦ ਹੈ, ਉਹ ਸਰਕਾਰਾਂ ਦੇ ਕੋਲ ਹਮੇਸ਼ਾ ਹੀ ਰੱਖਿਆ ਜਾਂਦਾ ਹੈ ਕਿ ਜਿਹੜੇ ਆਮ ਕਿਸਾਨ ਹੈ, ਕਿੱਲੇ ਦੋ ਕਿੱਲਿਆਂ ਵਾਲੇ, ਉਹ ਇੰਨਾ ਮਹਿੰਗੀ ਮਸ਼ੀਨਰੀ ਜਿਹੜੀ ਹੈ ਉਹ ਅਫੋਰਡ ਜਿਹੜੀ ਹੈ ਨਹੀਂ ਕਰ ਪਾਉਂਦੇ। ਸੋ ਕਿਸਾਨਾਂ ਦਾ ਇਹੀ ਦਰਦ ਹੈ ਜੋ ਸਰਕਾਰਾਂ ਤੱਕ ਹਜੇ ਤੱਕ ਨਹੀਂ ਪਹੁੰਚਿਆ ਜਾਂ ਸਰਕਾਰਾਂ ਨਹੀਂ ਸਮਝ ਰਹੀਆਂ। ਹੁਣ ਇੱਕ ਪਾਸੇ ਮੰਤਰੀ ਸਾਹਿਬ ਕਹਿ ਰਹੇ ਹੈ ਕਿ ਤੁਸੀਂ ਪਰਾਲੀ ਨਾ ਸਾੜੋ, ਇਸ ਤਰੀਕੇ ਦੇ ਨਾਲ ਗੰਢਾਂ ਬਣਾ ਲਓ, ਪਰ ਕਿਸਾਨਾਂ, ਜੇ ਹੁਣ ਆਮ ਕਿਸਾਨ ਦੀ ਗੱਲ ਕੀਤੀ ਜਾਵੇ ਜਿਹਦੇ ਕੋਲੇ ਪੰਜ ਕਿੱਲਿਆਂ ਤੱਕ ਜਿਹੜੀ ਆਪਣੀ ਖੇਤੀ ਹੈਗੀ ਆ, ਪੰਜ ਕਿੱਲਿਆਂ ਦਾ ਮਾਲਕ ਹੈ ਜਾਂ ਦਸ ਕਿੱਲੇ ਲਾ ਲਈਏ, ਹੁਣ ਕੀ ਜਿਸ ਟਰੈਕਟਰ ਦੇ ਉੱਤੇ ਕੇਂਦਰੀ ਮੰਤਰੀ ਸਾਹਿਬ ਬੈਠੇ ਹੈ ਉਹ ਜਿਹੜਾ ਕਿਸਾਨ ਹੈ ਇਹ ਟਰੈਕਟਰ ਨਹੀਂ ਖਰੀਦ ਸਕਦਾ? ਔਰ ਹੋਰ ਦੀ ਹੋਰ ਜੋ ਇਸ ਟਰੈਕਟਰ ਦੇ ਪਿੱਛੇ ਮਸ਼ੀਨ ਪਾਈ ਹੋਈ ਹੈ ਪਰਾਲੀ ਵਾਲੀ, ਹੁਣ ਹਰੇਕ ਬੰਦਾ ਇਹ ਇੰਨੀ ਮਹਿੰਗੀ ਮਸ਼ੀਨ ਜਿਹੜਾ ਛੋਟਾ ਕਿਸਾਨ ਨਹੀਂ ਖਰੀਦ ਸਕਦਾ, ਕਿਉਂਕਿ ਲੱਖਾਂ ਦਾ ਇਹ ਟਰੈਕਟਰ ਹੈ ਤੇ ਲੱਖਾਂ ਦਾ ਹੀ ਪਿੱਛੇ ਜਿਹੜਾ ਸਮਾਨ ਮਸ਼ੀਨ ਵਾਲਾ ਉਹ ਆਮ ਜਿਹੜਾ ਕਿਸਾਨ ਆ ਉਹਦੀ ਪਹੁੰਚ ਤੋਂ ਬਾਹਰ ਹੈ। ਔਰ ਜੇ ਦੋਵੇਂ ਚੀਜ਼ਾਂ ਨੂੰ ਜੇ ਆਪਾਂ ਮਿਲਾ ਕੇ ਦੇਖਿਆ ਜਾਵੇ ਤਾਂ ਇਹਨਾਂ ਦੀ ਜਿਹੜੀ ਕੀਮਤ ਹੈ ਘੱਟੋ ਘੱਟ ਉਹ ਪੰਦਰਾਂ ਤੋਂ ਵੀਹ ਲੱਖ ਦੇ ਵਿੱਚ ਜਾਂਦੀ ਹੈ। ਸੋ ਹੁਣ ਜਿਹੜਾ ਕਿੱਲੇ, ਦੋ ਕਿੱਲੇ, ਪੰਜ ਕਿੱਲੇ ਜਾਂ ਦਸ ਕਿੱਲਿਆਂ ਵਾਲਾ ਕਿਸਾਨ ਹੈਗਾ, ਉਹ ਇੰਨੇ ਲੱਖ ਜਿਹੜਾ ਇਸ ਚੀਜ਼ ਤੇ ਨਹੀਂ ਲਾ ਸਕਦਾ। ਇਹੀ ਕਿਸਾਨ ਕਹਿੰਦੇ ਹੈ ਕਿ ਸਰਕਾਰ ਸਾਨੂੰ ਫਾਈਨੈਂਸ਼ੀਅਲ ਮਦਦ ਕਿਤੇ ਨਾ ਕਿਤੇ ਕਰੇ, ਫੇਰ ਜ਼ਰੂਰ ਅਸੀਂ ਜਿਹੜਾ ਇਸ ਤਰੀਕੇ ਦਾ ਕੁਝ ਕਰ ਸਕਦੇ ਹਾਂ। ਸੋ ਮੰਤਰੀ ਸਾਹਿਬ ਨੇ ਇੱਕ ਚੰਗਾ ਸੁਨੇਹਾ ਜ਼ਰੂਰ ਦਿੱਤਾ ਹੈ, ਪਰ ਹੁਣ ਇਸ ਦਾ ਕਿਸਾਨਾਂ ਦੇ ਉੱਤੇ ਕਿੰਨਾ ਕੁ ਅਸਰ ਦਿਖੇਗਾ, ਕਿਸਾਨ ਕਿੰਨੀ ਕੁ ਇਸ ਚੀਜ਼ ਨੂੰ ਮੰਨਣਗੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਇਸ ਵੀਡੀਓ ਦੇ ਵਿੱਚ ਟਰੈਕਟਰ ਦੇ ਸਟੀਅਰਿੰਗ ਤੇ ਜਿਹੜਾ ਬੰਦਾ ਬੈਠਾ ਹੈ, ਉਹ ਹੈ ਕੇਂਦਰੀ ਮੰਤਰੀ ਤੋਖਨ ਸਾਹੂ। ਤੋਖਨ ਸਾਹੂ ਨੇ ਖੇਤਾਂ ਦੇ ਵਿੱਚ ਜਾ ਕੇ ਟਰੈਕਟਰ ਚਲਾਇਆ ਅਤੇ ਆ ਪਰਾਲੀ ਦੇ ਜਿਹੜੇ ਹੈਗੇ ਆ ਉਹ ਗੰਢਾਂ ਜਿਹਨੂੰ ਕਹਿ ਸਕਦੇ ਆ ਜਾਂ ਬੰਡਲ ਹੈਗੇ ਆ, ਉਹ ਬਣਾਏ ਆ ਅਤੇ ਕਿਸਾਨਾਂ ਨੂੰ ਕਿਹਾ ਕਿ ਖੇਤਾਂ ਦੇ ਵਿੱਚ ਪਰਾਲੀ ਜਿਹੜੀ ਆ ਉਹ ਨਾ ਸਾੜੋ, ਇਸ ਤਰੀਕੇ ਦੇ ਨਾਲ ਉਹਨਾਂ ਦੇ ਬੰਡਲ ਬਣਾਓ, ਗੰਢਾਂ ਬਣਾਓ। ਪਰ ਦੂਜੇ ਪਾਸੇ ਹੁਣ ਜੋ ਕਿਸਾਨਾਂ ਦਾ ਦਰਦ ਹੈ, ਉਹ ਸਰਕਾਰਾਂ ਦੇ ਕੋਲ ਹਮੇਸ਼ਾ ਹੀ ਰੱਖਿਆ ਜਾਂਦਾ ਹੈ ਕਿ ਜਿਹੜੇ ਆਮ ਕਿਸਾਨ ਹੈ, ਕਿੱਲੇ ਦੋ ਕਿੱਲਿਆਂ ਵਾਲੇ, ਉਹ ਇੰਨਾ ਮਹਿੰਗੀ ਮਸ਼ੀਨਰੀ ਜਿਹੜੀ ਹੈ ਉਹ ਅਫੋਰਡ ਜਿਹੜੀ ਹੈ ਨਹੀਂ ਕਰ ਪਾਉਂਦੇ। ਸੋ ਕਿਸਾਨਾਂ ਦਾ ਇਹੀ ਦਰਦ ਹੈ ਜੋ ਸਰਕਾਰਾਂ ਤੱਕ ਹਜੇ ਤੱਕ ਨਹੀਂ ਪਹੁੰਚਿਆ ਜਾਂ ਸਰਕਾਰਾਂ ਨਹੀਂ ਸਮਝ ਰਹੀਆਂ। ਹੁਣ ਇੱਕ ਪਾਸੇ ਮੰਤਰੀ ਸਾਹਿਬ ਕਹਿ ਰਹੇ ਹੈ ਕਿ ਤੁਸੀਂ ਪਰਾਲੀ ਨਾ ਸਾੜੋ, ਇਸ ਤਰੀਕੇ ਦੇ ਨਾਲ ਗੰਢਾ ਬਣਾ ਲਓ, ਪਰ ਕਿਸਾਨਾਂ, ਜੇ ਹੁਣ ਆਮ ਕਿਸਾਨ ਦੀ ਗੱਲ ਕੀਤੀ ਜਾਵੇ ਜਿਹਦੇ ਕੋਲੇ ਪੰਜ ਕਿੱਲਿਆਂ ਤੱਕ ਜਿਹੜੀ ਆਪਣੀ ਖੇਤੀ ਹੈਗੀ ਆ, ਪੰਜ ਕਿੱਲਿਆਂ ਦਾ ਮਾਲਕ ਹੈ ਜਾਂ ਦਸ ਕਿੱਲੇ ਲਾ ਲਈਏ, ਹੁਣ ਕੀ ਜਿਸ ਟਰੈਕਟਰ ਦੇ ਉੱਤੇ ਕੇਂਦਰੀ ਮੰਤਰੀ ਸਾਹਿਬ ਬੈਠੇ ਹੈ ਉਹ ਜਿਹੜਾ ਕਿਸਾਨ ਹੈ ਇਹ ਟਰੈਕਟਰ ਨਹੀਂ ਖਰੀਦ ਸਕਦਾ? ਔਰ ਹੋਰ ਦੀ ਹੋਰ ਜੋ ਇਸ ਟਰੈਕਟਰ ਦੇ ਪਿੱਛੇ ਮਸ਼ੀਨ ਪਾਈ ਹੋਈ ਹੈ ਪਰਾਲੀ ਵਾਲੀ, ਹੁਣ ਹਰੇਕ ਬੰਦਾ ਇਹ ਇੰਨੀ ਮਹਿੰਗੀ ਮਸ਼ੀਨ ਜਿਹੜਾ ਛੋਟਾ ਕਿਸਾਨ ਨਹੀਂ ਖਰੀਦ ਸਕਦਾ, ਕਿਉਂਕਿ ਲੱਖਾਂ ਦਾ ਇਹ ਟਰੈਕਟਰ ਹੈ ਤੇ ਲੱਖਾਂ ਦਾ ਹੀ ਪਿੱਛੇ ਜਿਹੜਾ ਸਮਾਨ ਮਸ਼ੀਨ ਵਾਲਾ ਉਹ ਆਮ ਜਿਹੜਾ ਕਿਸਾਨ ਆ ਉਹਦੀ ਪਹੁੰਚ ਤੋਂ ਬਾਹਰ ਹੈ। ਔਰ ਜੇ ਦੋਵੇਂ ਚੀਜ਼ਾਂ ਨੂੰ ਜੇ ਆਪਾਂ ਮਿਲਾ ਕੇ ਦੇਖਿਆ ਜਾਵੇ ਤਾਂ ਇਹਨਾਂ ਦੀ ਜਿਹੜੀ ਕੀਮਤ ਹੈ ਘੱਟੋ ਘੱਟ ਉਹ ਪੰਦਰਾਂ ਤੋਂ ਵੀਹ ਲੱਖ ਦੇ ਵਿੱਚ ਜਾਂਦੀ ਹੈ। ਸੋ ਹੁਣ ਜਿਹੜਾ ਕਿੱਲੇ, ਦੋ ਕਿੱਲੇ, ਪੰਜ ਕਿੱਲੇ ਜਾਂ ਦਸ ਕਿੱਲਿਆਂ ਵਾਲਾ ਕਿਸਾਨ ਹੈਗਾ ਉਹ ਇੰਨੇ ਲੱਖ ਜਿਹੜਾ ਇਸ ਚੀਜ਼ ਤੇ ਨਹੀਂ ਲਾ ਸਕਦਾ। ਇਹੀ ਕਿਸਾਨ ਕਹਿੰਦੇ ਹੈ ਕਿ ਸਰਕਾਰ ਸਾਨੂੰ ਫਾਈਨੈਂਸ਼ੀਅਲ ਮਦਦ ਕਿਤੇ ਨਾ ਕਿਤੇ ਕਰੇ, ਫੇਰ ਜ਼ਰੂਰ ਅਸੀਂ ਜਿਹੜਾ ਇਸ ਤਰੀਕੇ ਦਾ ਕੁਝ ਕਰ ਸਕਦੇ ਹਾਂ। ਸੋ ਮੰਤਰੀ ਸਾਹਿਬ ਨੇ ਇੱਕ ਚੰਗਾ ਸੁਨੇਹਾ ਜ਼ਰੂਰ ਦਿੱਤਾ ਹੈ, ਪਰ ਹੁਣ ਇਸ ਦਾ ਕਿਸਾਨਾਂ ਦੇ ਉੱਤੇ ਕਿੰਨਾ ਕੁ ਅਸਰ ਦਿਖੇਗਾ, ਕਿਸਾਨ ਕਿੰਨੀ ਕੁ ਇਸ ਚੀਜ਼ ਨੂੰ ਮੰਨਣਗੇ, ਇਹ ਆਉਣ ਵਾਲਾ ਸਮਾਂ ਦੱਸੂਗਾ।